ਉਹ ਕੀ ਹਾਲ ਆ ਦੱਸਿਆ?
ਉਹ ਆਓ ਜੀ ਸ਼ਰਮਾ ਜੀ, ਆਜੋ ਆਜੋ। ਕੀ ਹਾਲ ਆ ਸ਼ਰਮਾ?
ਉਹ ਉਹ ਦੱਸਿਆ, ਠੀਕ ਹੈ ਤੂੰ?
ਬਾ ਵਧੀਆ ਵਧੀਆ ਭਰਾਵਾ ਵਧੀਆ, ਤੂੰ ਦੱਸ।
ਠੀਕ ਹੈ ਨੱਥਿਆ।
ਚਾਦਰਾਂ ਦੇ ਠੱਪੇ ਲਾਉਂਦਾ ਲਾਉਂਦਾ ਤੂੰ ਆ ਹੀ ਗਿਆ ਹੈ।
ਕੀ ਕਰਾਂ, ਬੜਾ ਦੁਖੀ ਹੈ ਜਦੋਂ ਮੈਂ। ਹੋਰ ਤੂੰ ਫੋਨ ਕਰੀ ਜਾਂਦੇ ਸੀ ਇੰਨੇ ਦਿਨਾਂ, ਮੈਂ ਨਾ ਥੋੜਾ ਬਿਜ਼ੀ ਸੀਗਾ।
ਬਾਈ ਜੀ ਦਿਨਾਂ ਦਾ ਫੋਨ ਨਹੀਂ ਸੀ ਕਰੀ ਜਾਂਦਾ, ਸੱਤ ਮਹੀਨੇ ਹੋ ਗਏ ਆ।
ਉਹ ਤਾਂ ਮੈਨੂੰ ਪਤਾ, ਮੈਂ ਥੋੜਾ ਜਿਹਾ ਪਲਾਟ ਦੇ ਸੌਦੇ ਕਰਾਉਂਦਾ ਫਿਰਦਾ ਸੀ ਨਾ।
ਹਾਂ, ਤੂੰ ਪਲਾਟਾਂ ਦੇ ਸੌਦੇ ਕਰਾਉਂਦੇ ਇਹ ਪਤੰਦਰਾ, ਜਿਹੜਾ ਮੇਰਾ ਸੌਦਾ ਕਰਾਇਆ ਉਹਦਾ ਤਾਂ ਸਿਆਪਾ ਤਾਂ ਨਵੇੜ।
ਉਹ ਤੰਗ ਤਾਂ ਆਇਆ ਸੀ ਮੈਂ, ਤੂੰ ਫੋਨ ਕਰੀ ਜਾਂਦਾ ਸੀਗਾ। ਹੁਣ ਦੱਸ ਕੀ ਪੰਗਾ ਹੈ ਤੇਰਾ?
ਪੰਗਾ ਸ਼ਰਮਾ ਜੀ ਇਹ ਹੈ ਵੀ ਭਾਈ ਉਹ ਹੁਣ ਫੇਰ ਰੁੱਸ ਕੇ ਤੁਰ ਗਈ।
ਅੱਛਾ।
ਠੀਕ ਹੈ,
ਅੱਛਾ।
ਹੁਣ ਮੈਨੂੰ ਦੱਸ, ਅੱਜ ਵੀ ਤੂੰ ਘਰ ਸਾਡਾ ਵੇਖੀ ਜਾਂਦਾ ਨਾ, ਨਾ ਸਾਡਾ ਸ਼ੋਰ ਆ ਕਰੇ, ਨਾ ਸਾ ਮੇਰੀ ਭਰਜਾਈ ਹੈ, ਮੈਂ ਇਕੱਲਾ ਕਰੇ।
ਹਾਂ ਹਾਂ। ਹਾਂ ਹਾਂ, ਸਹੀ ਆ।
ਠੀਕ ਹੈ, ਇੱਕ ਸਾਡਾ ਰਿਸ਼ਤੇਦਾਰ ਸਾਡੇ ਕੋਲੇ ਰਹਿੰਦਾ, ਉਹਨੂੰ ਛੜੀਆਂ ਲੈਣ ਭੇਜਿਆ।
ਹਾਂ। ਠੀਕ ਆ। ਠੀਕ ਆ।
ਭਰਾਵਾ ਅਸੀਂ, ਮੈਂ ਹੋਇਆ ਖੜਾ ਬੜਾ ਦੁਖੀ।
ਮੈਂ ਤੰਗ ਤਾਂ ਤੇਰੀ ਗੱਲ ਸੁਣਨੀ ਆ ਹੁਣ।
ਹਾਂ, ਮੈਂ ਹੋਇਆ ਖੜਾ ਦੁਖੀ।
ਹਾਂ।
ਹੁਣ ਰੋਟੀ ਪਾਣੀ ਕਰਨੀ ਭਰਾਵਾ, ਦੋ ਬੰਦੇ ਆ, ਇੱਕ ਸਾਡਾ ਰਿਸ਼ਤੇਦਾਰ, ਇੱਕ ਮੈਂ।
ਠੀਕ ਆ।
ਸ਼ਰੀਕਣੀ ਦੇ ਮੂੰਹ ਕੰਨੀ ਬਈ ਰੋਜ਼ ਝਾਕੀ ਜਾਂਦੇ ਅਸੀਂ ਹੈਂ।
ਉਹ ਤਾਂ ਔਖਾ ਕੰਮ ਆ।
ਹਾਂ, ਹੁਣ ਕਦੇ ਇਹਨੇ ਤਾਂ ਮੱਸਿਆ ਤੇ ਜਾਣਾ, ਕਦੇ ਕਿਤੇ ਜਾਣਾ, ਕਦੇ ਕਿਤੇ ਜਾਣਾ, ਕਦੇ ਪੇਕੀ ਜਾਣਾ। ਸੱਤ ਵਜੇ ਭਰਾਵਾ ਥੱਪ ਕੇ ਰੱਖ ਜਾਂਦੀ, ਉਹ ਰੋਟੀਆਂ ਦੀ ਖਾਈਏ ਕਿਵੇਂ ਹੈਂ? ਦੂਜੀ ਗੱਲ
ਅੱਛਾ, ਮੈਨੂੰ ਹੁਣ ਤੂੰ ਐਂ ਦੱਸ, ਤੂੰ ਚਾਹੁੰਦਾ ਕੀ ਆ?
ਚਾਹਣਾ ਬਈ ਸ਼ਰਮਾ ਜੀ ਇਹ ਹੈ, ਸਿੱਧੀ ਔਰ ਸਪਸ਼ਟ ਗੱਲ, ਉਹਨਾਂ ਨਾਲ ਭਾਈ ਗੱਲ ਕਰ, ਮੇਰੇ ਸਾਲਿਆਂ ਨਾਲ ਗੱਲ ਕਰ ਲਾ, ਠੀਕ ਹੈ, ਸੱਸ ਸਹੁਰਾ ਬੈਠੇ ਉਹਨਾਂ ਨਾਲ ਗੱਲ ਕਰ ਲਾ।
ਠੀਕ ਆ। ਹਾਂ। ਠੀਕ ਆ।
ਜੇ ਤਾਂ ਭਾਈ ਆਉਣਾ ਹੈ, ਠੀਕ ਹੈ, ਫੇਰ ਤਾਂ ਅਸੀਂ ਕੋਈ ਚਾਰ ਬੰਦੇ ਲਈ ਆ ਕੇ ਭਾਈ ਮਿਹਨਤ ਵੀ ਕਰ ਲਾਂਗੇ।
ਹਾਂ ਹਾਂ। ਮੈਂ ਇਹ ਕਰਦਾ, ਪਹਿਲਾਂ ਮੈਂ ਜਾ ਕੇ ਨਾ ਗੱਲ ਕਰ ਲੈਂਦਾ ਉਦੋਂ।
ਹਾਂ, ਉਹੀ ਤਾਂ ਮੈਂ ਕਹਿਣਾ, ਤੂੰ ਚਾਰ ਬੰਦੇ ਜਾ ਕੇ ਭਰਾਵਾ ਅਸੀਂ ਮਿਹਨਤ ਕਰ ਲਾਂਗੇ। ਜੇ ਨਹੀਂ ਆਉਣਾ ਤਾਂ ਫੇਰ ਉਹਦੀ ਮਰਜ਼ੀ ਹੈ।
ਹਾਂ।
ਹੋਰ ਸੁਣ ਲੈ ਨਵੀਂ ਗੱਲ, ਜਿਹੜਾ ਸੋਨਾ ਅਸੀਂ ਪਾਇਆ, ਠੀਕ ਹੈ, ਮੇਰੀ ਮਾਂ ਦਾ ਸਾਰਾ ਉਹ ਵੀ ਲੈ ਗਈ ਨਾਲ।
ਹਾਂ। ਉਹ ਤਾਂ ਗਲਤ ਗੱਲ ਕਰ ਗਈ ਫਿਰ।
ਉਹਦਾ ਬਈ ਕੋਈ ਹੱਕ ਬਣਦਾ ਸੀ ਹੈ?
ਨਹੀਂ ਬਣਦਾ ਸੀ, ਇਹ ਲੜਕੀ ਗਈ ਆ।
ਸਾਡਾ ਸ਼ੋਰ ਆ, ਉਹ ਮੈਨੂੰ ਰੋਜ਼ ਕਹਿੰਦਾ ਵੀ ਭਾਈ ਦੱਸ ਸੋਨਾ ਕਿੱਥੇ ਹੈ। ਹੂੰ ਹਾਂ, ਤੇ ਫਿਰ ਗੱਲ ਮਾੜੀ ਹੈ ਨਾ, ਵਸਣ ਵਾਲੇ ਇਰਾਦੇ ਨਹੀਂ।
ਤੂੰ ਕੀ ਦੱਸੇ ਫਿਰ, ਉਹ ਤਾਂ ਲੈ ਗਈ ਜਾ ਕੇ।
ਉਹਨੂੰ ਬਾਈ ਪੁੱਛੋ ਜੇ ਤਾਂ ਉਹਨੇ ਹੁਣ, ਠੀਕ ਹੈ, ਚਲੋ ਮੇਰੀਆਂ ਮੈਂ ਮੰਨਦਾ ਮੇਰੀਆਂ ਗਲਤੀਆਂ ਹੈਗੀਆਂ, ਮੈਂ ਪੀਂਦਾ ਪੀਣ ਖਾਣ ਵਾਲਾ ਬੰਦਾ ਹੈ।
ਤੂੰ ਬਾਹਲੀ ਪੀਣ ਲੱਗ ਗਿਆ, ਨਜਾਇਜ਼ ਪੀਣ ਲੱਗ ਗਿਆ।
ਉਹ ਫਿਰ ਹੁਣ ਉਹ ਛੱਡੀ ਵੀ ਐ, ਹੁਣ ਵੇਲਾ ਗਵਾ ਕੇ ਛੱਡੀ ਵੀ ਐ ਭਰਾਵਾ, ਹੁਣ ਘੱਟ ਕੀਤੀ ਐ, ਘੱਟ ਪੀ ਨਾ।
ਜੇ ਭੱਜ ਹੀ ਗਈ ਫਿਰ ਫਾਇਦਾ ਛੱਡੀ ਦਾ ਕੀ ਆ?
ਤੇ ਹੁਣ ਉਹਨੂੰ ਗੱਲ ਕਰ। ਹੁਣ ਮੇਰੀ ਗੱਲ ਸੁਣ, ਮੇ ਸਾਡਾ ਸ਼ੋਰ ਮੇਰੇ ਨਾਲੋਂ ਮਤਲਬ ਦੋ ਸਾਲ ਪਹਿਲਾਂ ਵਿਆਹਿਆ ਸੀ, ਫਰਕ ਤਾਂ ਦੋ ਸਾਲਾਂ ਦਾ ਹੀ ਸੀ।
ਆ, ਉਹ ਤਾਂ ਹੈ ਬਈ। ਹਾਂ ਹਾਂ ਹਾਂ।
ਉਹਦੇ ਜਵਾਕ ਵੇਖ ਲਾ ਬਾਈ ਕਿੱਡਾ ਹੈ।
ਉਹ ਤਾਂ ਮੈਨੂੰ ਪਤਾ।
ਤੇ ਮੇਰੇ ਇਹ ਪੇਕੇ ਮੈਂ ਠੇਕੇ, ਉਹ ਭਰਾਵਾ ਐ ਕਿਵੇਂ ਜਵਾਕ ਜੱਲਾ ਹੋਊ, ਕਿਵੇਂ ਲੋਕ ਪੁੱਛਦੇ ਜਵਾਕ ਨਹੀਂ ਹੋਇਆ। ਤੇ ਮੈਂ ਕਿਹਾ ਜੀ ਇਹੋ ਜਿਹੇ ਜਵਾਕ ਹੋ ਜੇ ਲੋਕਾਂ ਨੇ ਪਤਾ ਕੀ ਆਖਣਾ, ਹੋ ਗਿਆ ਵਾਕਾ ਨੱਥਾ ਠੇਕੇ ਘਰ ਵਾਲੀ ਪੇਕੇ ਤੇ ਕਿੱਥੋਂ ਹੋ ਗਿਆ ਕਾਕਾ ਹੈ।
ਲੱਥੇ ਮੈਨੂੰ ਪਤਾ, ਤੂੰ ਮੈਨੂੰ ਛਾਪ ਪਾਈ ਆ, ਉਹਦਾ ਮਨ ਤਾਂ ਲਾਉਣਾ ਹੈ ਤੇਰਾ।
ਸ਼ਰਮਾ ਸ਼ਾਮ ਤੱਕ ਤੈਨੂੰ ਮੈਂ ਪਾਈ ਆ, ਮੇਰਾ ਜਦੋਂ ਤੂੰ ਫੋਨ ਨਹੀਂ ਨਾ ਚੱਕਦਾ, ਮੇਰਾ ਜੀ ਕਰਦਾ ਮੈਂ ਸ਼ਾਮ ਵਾਲੀ ਉਂਗਲ।